ਸਤਿ ਸ੍ਰੀ ਅਕਾਲ, Prime Asia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ navjeet ਤੇ ਪ੍ਰੋਗਰਾਮ ਦਾ ਨਾਮ ਹੈ Prime Time. Prime time programme ਵਿੱਚ ਹਮੇਸ਼ਾ ਹੀ ਦੇਸ਼ ਦੁਨੀਆ ਦੇ ਚਲੰਤ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਜਿਹੜੀਆਂ ਖਬਰਾਂ ਤੇ ਗੱਲਬਾਤ ਕਰਨੀ ਹੈ, ਉਹਦੇ ਵਿੱਚ ਕਿਸਾਨਾਂ ਦਾ ਜ਼ਿਕਰ ਕਰਾਂਗੇ। ਕਿਸਾਨ ਖਨੌਰੀ ਬਾਰਡਰ ਤੇ ਬੈਠੇ ਨੇ, ਦਿੱਲੀ ਜਾਣ ਦਾ ਐਲਾਨ ਕੀਤਾ ਹੈ। ਉਸ ਤੋਂ ਇਲਾਵਾ ਦੋ ਕਿਸਾਨ ਜਥੇਬੰਦੀਆਂ ਦੇ ਆਗੂ ਹੁਣ ਉਹਨਾਂ ਨੇ ਮਰਨ ਵਰਤੇ ਬੈਠਣ ਦੀ ਗੱਲ ਕਹੀ ਸੀ। ਜਗਜੀਤ ਸਿੰਘ ਡੱਲੇਵਾਲ ਪੁਲਿਸ ਹਿਰਾਸਤ ਵਿੱਚ ਨੇ। ਬਹੁਤ ਸਾਰੇ ਕਿਸਾਨ ਜਥੇਬੰਦੀਆਂ ਦਾ ਗੁੱਸਾ ਸਿਖਰਾਂ ਤੇ ਹੈ। ਦਿੱਲੀ ਜਾਣਗੇ ਜਾਂ ਨਹੀਂ? ਇੱਕ ਪਾਸੇ ਕਿਹਾ ਜਾ ਰਿਹਾ ਕਿ ਹਰਿਆਣੇ ਚੋਂ ਲਾਂਘਾ ਦਿੱਤਾ ਜਾਣਾ। ਹੁਣ ਕਿਸਾਨ ਸੱਚਮੁੱਚ ਦਿੱਲੀ ਜਾਣ ਦੀ ਤਿਆਰੀ ਕਰ ਰਹੇ ਨੇ ਜਾਂ Punjab ਦੇ ਵਿੱਚ ਸਰਕਾਰ ਦੇ ਖਿਲਾਫ ਵਿਰੋਧ ਵੱਧਦਾ ਜਾ ਰਿਹਾ? ਕੋਈ ਕਹਿੰਦਾ Punjab ਸਰਕਾਰ ਦਾ ਇਹ ਕੰਮ ਹੀ ਪੁੱਠਾ ਪੈ ਗਿਆ ਜਿਹੜਾ ਹਿਰਾਸਤ ਵਿੱਚ ਲਿਆ। ਇਹ ਸਾਰੀਆਂ ਗੱਲਾਂ ਤੇ ਅੱਜ ਚਰਚਾ ਕਰਦੇ ਹਾਂ। ਚਰਚਾ ਸ੍ਰੀ ਅਕਾਲ ਤਖਤ ਸਾਹਿਬ ਦੀ ਵੀ ਕਰਨੀ ਹੈ, ਕਿਉਂਕਿ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਮੀਟਿੰਗ ਬੁਲਾਈ ਹੈ ਦੋ ਦਸੰਬਰ ਨੂੰ ਇੱਕ ਵਜੇ ਦਾ ਸਮਾਂ। ਪਰ ਉਸ ਤੋਂ ਪਹਿਲਾਂ ਜਿਹੜੀਆਂ ਗਤੀਵਿਧੀਆਂ ਹਰ ਰੋਜ਼ ਵਾਪਰ ਰਹੀਆਂ ਨੇ, ਹਰ ਰੋਜ਼ ਨਵੇਂ ਘਟਨਾਕ੍ਰਮ ਜੁੜਦੇ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਸੇ ਦੇ ਦੌਰਾਨ ਇੱਕ ਬਿਆਨ ਸਾਹਮਣੇ ਆਇਆ, ਸੋਸ਼ਲ ਮੀਡੀਆ ਤੇ ਉਹਨਾਂ ਨੇ ਪੋਸਟ ਕੀਤੀ ਹੈ, ਉਹ ਵੀ ਧਿਆਨ ਖਿੱਚਦੀ ਹੈ, ਗੱਲ ਉਸ ਤੇ ਵੀ ਕਰਾਂਗੇ। ਗੱਲਬਾਤ ਇਸ ਤੋਂ ਬਾਅਦ ਮਹਾਰਾਸ਼ਟਰ ਦੀ ਵੀ ਕਰਨੀ ਹੈ, ਕਿਉਂਕਿ ਮੁੱਖ ਮੰਤਰੀ ਅਜੇ ਕੌਣ ਹੋਵੇਗਾ, ਇੰਨੇ ਦਿਨ ਹੋ ਗਏ ਵੋਟਾਂ ਦੇ ਨਤੀਜੇ ਆਇਆਂ ਨੂੰ ਤੇ ਕਿਉਂ ਨਹੀਂ ਚੁਣਿਆ ਜਾ ਰਿਹਾ? ਕੀ ਭਾਰਤੀ ਜਨਤਾ ਪਾਰਟੀ 'ਚ ਕੁਛ ਕਲੇਸ਼ ਪੈਂਦਾ ਨਜ਼ਰ ਆ ਰਿਹਾ? ਇਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਦੇ ਹਾਂ, ਪਰ ਸ਼ੁਰੂਆਤ ਕਿਸਾਨਾਂ ਤੋਂ ਕਰਦੇ ਹਾਂ। ਕਿਸਾਨ ਜਥੇਬੰਦੀਆਂ ਇਸ ਵੇਲੇ ਕੁਛ ਕੁ ਖਨੌਰੀ ਬਾਰਡਰ ਤੇ ਬੈਠੀਆਂ ਹੋਈਆਂ ਨੇ, ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਤੋਂ ਇੱਕ ਹਫ਼ਤਾ ਪਹਿਲਾਂ ਜਦੋਂ ਪੁਲਿਸ ਦੇ ਨਾਲ ਕੁਛ ਕੁ ਥਾਵਾਂ ਤੇ ਝੜਪਾਂ ਦੇਖਣ ਨੂੰ ਮਿਲੀਆਂ, ਮਾਹੌਲ ਭਖ ਗਿਆ। ਲੱਗਦਾ ਸੀ ਕਿ ਹਾਲਾਤ ਉਸ ਤਰ੍ਹਾਂ ਦੇ ਨਾ ਬਣਨ ਜਦੋਂ ਕਿਸਾਨ ਦਿੱਲੀ ਗਏ ਸੀ। ਰਸਤੇ ਦੇ ਵਿੱਚ ਉਹਨਾਂ ਰੋਕਿਆ ਗਿਆ, ਮਾਹੌਲ ਭਖਿਆ ਸੀ, ਖਰਾਬ ਹੋਇਆ, ਪਰ ਨਹੀਂ, ਸਥਿਤੀ ਠੀਕ ਹੋ ਗਈ। ਸਰਕਾਰ ਦੇ ਉੱਪਰ ਦੋਸ਼ ਲੱਗਿਆ ਕਿ ਇਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਹਾ ਸੀ ਮਰਨ ਵਰਤੇ ਬੈਠਣਾ, ਉਸ ਤੋਂ ਇੱਕ ਦਿਨ ਪਹਿਲਾਂ ਸਾਰੀ ਪ੍ਰਾਪਰਟੀ ਆਪਣੇ ਪਰਿਵਾਰ ਦੇ ਨਾਲ ਲਗਾਉਣੀ, ਸਰਕਾਰ ਨੇ ਜਾਣਬੁੱਝ ਕੇ ਇਸ ਅੰਦੋਲਨ ਨੂੰ ਫੇਲ ਕਰਨ ਦੀ ਸਾਜ਼ਿਸ਼ ਰਚੀ ਹੈ। ਇਸ ਤਰ੍ਹਾਂ ਦੇ ਦੋਸ਼ ਕਿਸਾਨ ਜਥੇਬੰਦੀਆਂ ਨੇ ਲਾਏ। ਲੋਕਤੰਤਰ ਹੈ, ਹਰ ਇੱਕ ਬੰਦੇ ਨੂੰ ਬੋਲਣ ਦਾ ਅਧਿਕਾਰ ਹੈ। ਕਿਸਾਨਾਂ ਦੇ ਕੁਝ ਅਧਿਕਾਰ ਨੇ ਜਿਹੜੇ ਉਹਨਾਂ ਨੂੰ ਨਹੀਂ ਮਿਲਦੇ ਪਏ। ਸਰਕਾਰ ਕਹਿੰਦੀ ਅਸੀਂ ਠੀਕ ਪਲੇਟਫਾਰਮ ਤੇ ਕੰਮ ਕਰ ਰਹੇ ਹਾਂ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਰੇ ਆਪਣੀ ਆਪਣੀ ਜਗ੍ਹਾ ਤੇ ਗੱਲ ਕਰ ਰਹੇ ਨੇ। ਹੁਣ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ, ਜਿਸ ਨੂੰ ਹਿਰਾਸਤ ਵਿੱਚ ਲਿਆ, ਇੱਕ ਪਾਸੇ ਚਰਚਾ ਚੱਲੀ ਹੈ ਕਿ Punjab ਸਰਕਾਰ ਲਈ ਇਹ ਕੰਮ ਪੁੱਠਾ ਪੈ ਗਿਆ, ਕਿਉਂਕਿ ਕਿਸਾਨਾਂ ਨੇ ਕੇਂਦਰ ਵਿਚਲੀ ਮੋਦੀ ਸਰਕਾਰ ਦੇ ਨਾਲ Punjab ਸਰਕਾਰ ਦੀ ਵੀ ਤੁਲਨਾ ਕਰ ਦਿੱਤੀ ਹੈ। ਦੇਖੋ, ਇੱਕ ਸਰਕਾਰ ਦੀ ਦੂਜੀ ਸਰਕਾਰ ਨਾਲ ਤੁਲਨਾ ਕਰਨੀ, ਇੱਕ ਲੀਡਰ ਦੀ ਦੂਸਰੇ ਨਾਲ ਤੁਲਨਾ ਕਰਨੀ, ਅਸੀਂ ਫਿਰ ਕਹਿੰਦੇ ਹਾਂ ਲੋਕਤੰਤਰ ਹੈ, ਆਪਣੇ ਅਧਿਕਾਰ ਦੀ ਵਰਤੋਂ ਕੀਤੀ ਜਾ ਸਕਦੀ ਹੈ, ਪਰ ਹਾਲਾਤ ਸਥਿਤੀਆਂ ਹੋਰ ਨੇ। ਕਿਸਾਨਾਂ ਦਾ ਅੰਦੋਲਨ ਜਦੋਂ ਦਿੱਲੀ ਦੇ ਵਿੱਚ ਹੋਇਆ ਸੀ, ਉਸ ਵੇਲੇ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਦੇ ਆਗੂ ਜਦੋਂ ਮੂਹਰੀ ਹੋ ਕੇ ਭੂਮਿਕਾ ਨਿਭਾ ਰਹੇ ਸੀ, ਹਮਾਇਤ ਜਿਹੜੀ ਸੀ ਇੱਕ ਹਿਸਾਬ ਦੀ ਲੋਕਾਂ ਦੀ ਇਹਨਾਂ ਨੂੰ ਮਿਲੀ। ਲੋਕਾਂ ਦਾ ਕਹਿਣਾ ਸੀ ਕਿ ਅਸੀਂ ਤੁਹਾਡੇ ਨਾਲ ਆ, ਚਿੰਤਾ ਨਾ ਕਰੋ, ਕਿਉਂਕਿ ਉਸ ਵੇਲੇ ਮਸਲਾ ਅੰਨ ਦਾ ਸੀ, ਰੋਟੀ ਦਾ ਸੀ। ਪਰ ਬਾਅਦ ਦੇ ਵਿੱਚ ਸਥਿਤੀਆਂ ਬਦਲ ਗਈਆਂ। ਜਦੋਂ ਦੇਖਿਆ ਅੰਦੋਲਨ ਦੇ ਵਿੱਚ ਸਿਆਸਤ ਹੋਣ ਲੱਗ ਪਈ ਹੈ, ਜਦੋਂ ਦੇਖਿਆ ਕਿ ਕੰਮ ਸਿਆਸੀ ਭਾਰੀ ਪੈਣ ਲੱਗ ਪਿਆ, ਤੇ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਇੱਧਰ ਉੱਧਰ ਵੀ ਹੋਏ, ਅੰਦੋਲਨ ਵੰਡਿਆ ਗਿਆ। ਹਾਲਾਂਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਉਸ ਵੇਲੇ ਦੀ ਸਰਕਾਰ ਤੇ ਦਬਾਅ ਪਿਆ, ਉਹਨਾਂ ਨੇ ਤਿੰਨ ਖੇਤੀ ਕਾਨੂੰਨ ਤਾਂ ਵਾਪਸ ਲੈ ਲਏ। ਕੁਝ ਕਿਸਾਨ ਵਾਪਸ ਆਏ, ਉਹਨਾਂ ਨੇ ਸਿਆਸਤ ਵਿੱਚ ਰੁਝਾਨ ਜਿਹਾ ਦਿਖਾਤਾ ਆਪਣਾ। ਉਹਨਾਂ ਨੂੰ ਲੱਗਿਆ ਕਿ ਚਲੋ ਦਿੱਲੀ ਵਿੱਚ ਇੰਨਾ ਸਹਿਯੋਗ ਮਿਲ ਗਿਆ, ਹੋ ਸਕਦਾ Punjab ਦੇ ਵਿੱਚ ਸਿਆਸਤ ਵਿੱਚ ਮਿਲ ਜੇ। ਇਹ ਗੱਲ ਸਮਝਣੀ ਚਾਹੀਦੀ ਸੀ ਉਸ ਵੇਲੇ ਕਿ ਵੋਟਾਂ ਲੋਕ ਬੜੇ ਸੋਚ ਸਮਝ ਕੇ ਪਾਉਂਦੇ ਆ। ਜ਼ਰੂਰੀ ਨਹੀਂ ਹੁੰਦਾ ਕਿ ਹਮਾਇਤ ਜਿਹੜੀ ਮਿਲੀ ਹੁੰਦੀ ਹੈ ਇਮੋਸ਼ਨਲ ਤੌਰ ਤੇ ਉਹ ਵੋਟਾਂ ਵਿੱਚ ਬਦਲ ਜਾਵੇ। ਲੋਕਾਂ ਨੇ ਸਿਰੇ ਤੋਂ ਨਕਾਰ ਦਿੱਤਾ ਕਿਉਂਕਿ ਉਹ ਚਾਹੁੰਦੇ ਨਹੀਂ ਸੀ ਕੁਝ ਕੁ ਕਿਸਾਨ ਵੋਟਾਂ ਵਿੱਚ ਖੜਦੇ। ਖੈਰ ਕਿੰਨੇ ਖੜੇ ਕੀਤਾ ਸੀ ਇਹ ਵੀ ਅੱਜ ਇੱਕ ਸਵਾਲ ਬਣਿਆ ਹੋਇਆ। ਹੁਣ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਕਹਿੰਦੇ ਸਾਡੀਆਂ ਕੁਝ ਕੁ ਮੰਗਾਂ ਨੇ ਜਿਹੜੀਆਂ ਮੰਗਾਂ ਵੱਲ ਅਜੇ ਤੱਕ ਧਿਆਨ ਨਹੀਂ ਦਿੱਤਾ ਜਾ ਰਿਹਾ। ਮੰਗਾਂ ਅਸੀਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹੀ ਸਾਰੀਆਂ ਮੰਗਾਂ ਹੈ। ਅੱਜ ਵੀ ਜੇਕਰ ਦੇਖੀਏ ਸਾਰੀਆਂ ਫਸਲਾਂ ਤੇ ਐਮ ਐਸ ਪੀ ਹੋਣੀ ਚਾਹੀਦੀ ਹੈ, ਖਰੀਦ ਐਮ ਐਸ ਪੀ ਤੇ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਕਿਸਾਨਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ। Swaminathan commission, doctor Swaminathan commission ਦੀ ਉਹਨਾਂ ਦੇ ਰਿਪੋਰਟ ਜਿਹੜੀ ਸੀ ਉਹਦੇ ਆਧਾਰ ਤੇ ਫੈਸਲਾ ਲੈਣਾ ਚਾਹੀਦਾ। ਆਯੋਗ ਦੀ ਰਿਪੋਰਟ ਨੂੰ ਅਣਦੇਖਿਆ ਨਹੀਂ ਕਰਨਾ ਚਾਹੀਦਾ। ਠੀਕ ਇਸੇ ਤਰ੍ਹਾਂ ਲਖੀਮਪੁਰ ਖੀਰੀ ਕਾਂਡ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਹੋਰ ਵੀ ਬਹੁਤ ਸਾਰੀਆਂ ਮੰਗਾਂ, ਨਕਲੀ ਬੀਜ ਸੀਗੇ, ਕੀਟਨਾਸ਼ਕ ਸੀਗੇ, ਜੋ ਕੁਝ ਵੀ ਬਾਜ਼ਾਰ 'ਚ ਆ ਰਿਹਾ ਸਖਤ ਕਾਰਵਾਈ ਕਰਨੀ ਚਾਹੀਦੀ ਉਹਨਾਂ ਡੀਲਰਾਂ ਦੇ ਖਿਲਾਫ, ਉਹਨਾਂ ਦੋਸ਼ੀਆਂ ਦੇ ਖਿਲਾਫ ਜੋ ਇਹ ਧੰਦਾ ਕਰਦੇ ਪਏ ਆ। ਮਿਰਚਾਂ, ਹਲਦੀ ਤੇ ਹੋਰ ਮਸਾਲਿਆਂ ਨੂੰ ਰਾਸ਼ਟਰੀ ਕਮਿਸ਼ਨ ਦੇ ਵਿੱਚ ਕਹਿੰਦੇ ਆ ਲੈ ਕੇ ਆਉਣਾ, ਇੱਕ ਇਸ ਤਰ੍ਹਾਂ ਦਾ ਗਠਨ ਕਰਨਾ ਤਾਂ ਕਿ ਸਮੱਸਿਆ ਆਵੇ ਤਾਂ ਅਸੀਂ ਆਪਣੀ ਸ਼ਿਕਾਇਤ ਕਰ ਸਕੀਏ। ਸਾਰੀਆਂ ਮੰਗਾਂ ਸੀਗੀਆਂ। ਹੁਣ Punjab ਸਰਕਾਰ ਦੇ ਉੱਪਰ ਦੋਸ਼ ਲੱਗਦਾ ਪਿਆ। ਉਹ ਕਿਸਾਨ ਕਹਿੰਦੇ ਨੇ ਕਿ ਇਹਨਾਂ ਨੇ ਜਾਣਬੁੱਝ ਕੇ ਅੰਦੋਲਨ ਨੂੰ ਫੇਲ ਕੀਤਾ। ਹਾਲਾਂਕਿ ਸਰਕਾਰ ਵਾਲੇ ਪਾਸਿਓਂ ਦੇਖੀਏ ਤਾਂ ਉਹ ਕਹਿੰਦੇ ਆ ਕਿ ਸੂਬੇ ਵਿੱਚ ਸ਼ਾਂਤੀ ਬਣੀ ਰਹੇ, ਜਗਜੀਤ ਸਿੰਘ ਡੱਲੇਵਾਲ ਦੀ ਸਾਨੂੰ ਸਿਹਤ ਦਾ ਬਹੁਤ ਫਿਕਰ ਆ, ਇਸ ਕਰਕੇ ਕੋਈ ਕੰਮ ਨਾ ਖਰਾਬ ਹੋਏ, ਇਹ ਫੈਸਲਾ ਲੈਣਾ ਪਿਆ। ਦੇਖਦੇ ਹਾਂ ਹਾਲਾਤ ਕਿੱਦਾਂ ਜਾਂਦੇ ਆ। ਹੁਣ ਇੱਕ ਦਸੰਬਰ ਨੂੰ ਸੰਗਰੂਰ ਵਿੱਚ ਮੁੱਖ ਮੰਤਰੀ ਸਾਹਿਬ ਦੀ ਕੋਠੀ ਘੇਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਉਸ ਤੋਂ ਪਹਿਲਾਂ ਕੋਈ ਫੈਸਲਾ ਆਉਂਦਾ ਹੈ, ਕਿਸਾਨਾਂ ਨਾਲ ਮੀਟਿੰਗ ਹੁੰਦੀ ਹੈ। ਹਾਲਾਂਕਿ ਇੱਕ ਮੀਟਿੰਗ ਹੋਈ ਸੀ, ਮੀਟਿੰਗ ਬੇਸਿੱਟਾ ਰਹੀ ਹੈ ਬਿਲਕੁਲ। ਅਗਲੀ ਮੀਟਿੰਗ ਦੇ ਵਿੱਚ ਕੁਝ ਨਿਕਲ ਸਕਦਾ ਹੈ, ਇਹ ਜ਼ਰੂਰ ਦੇਖਿਆ ਜਾਵੇਗਾ। ਪਰ ਸੁਖਜੀਤ ਸਿੰਘ ਹਰਦੋ ਨਾਲ ਜਿਹੜੇ ਝੰਡੇ ਨੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਅੰਦੋਲਨ ਹੋਰ ਤਿੱਖਾ ਕਰਾਂਗੇ। ਦੇਖਦੇ ਹਾਲਾਤ ਕਿੱਦਾਂ ਜਾਂਦੇ ਆ, ਪਰ ਕਿਸਾਨਾਂ ਦੀਆਂ ਕੁਝ ਮੰਗਾਂ ਨੇ ਜਿਹਨੂੰ ਅਣਦੇਖਿਆ ਨਹੀਂ ਕੀਤਾ ਜਾ ਸਕਦਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸ਼੍ਰੋਮਣੀ akali dal ਦੀ, ਸ਼੍ਰੋਮਣੀ akali dal ਦੇ ਕੁਝ ਲੀਡਰਾਂ ਦੀ, ਸੁਧਾਰ ਲਹਿਰ ਦੇ ਕੁਝ ਲੀਡਰਾਂ ਦੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਦੀ, ਬਾਕੀ ਸਿੰਘ ਸਾਹਿਬਾਨ ਦੀ। ਕਿਉਂਕਿ ਮਾਮਲਾ ਇੰਨਾ ਕੁ ਪੇਚੀਦਾ ਹੋ ਗਿਆ ਕਿ ਹਰ ਰੋਜ਼ ਨਵੇਂ ਘਟਨਾਕ੍ਰਮ ਵਾਪਰ ਰਹੇ ਨੇ ਜਿਹੜੇ ਧਿਆਨ ਖਿੱਚਦੇ ਆ। ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਇੱਕ ਗਾਣਾ ਸੋਸ਼ਲ ਮੀਡੀਆ ਤੇ ਆਇਆ।
ਉਹਦੀ ਚਰਚਾ ਵਾਹਵਾ ਹੋ ਗਈ ਹੈ। ਉਹ ਕਹਿੰਦੇ ਜੀ ਇਹ ਤਾਂ ਏਜੰਸੀਆਂ ਦੇ ਕੰਮ ਹੈ, ਏਜੰਸੀਆਂ ਨੇ ਕਰਾਇਆ, ਪਾਰਟੀ ਨੇ ਕਰਾਇਆ, ਕਿਸੇ ਲੀਡਰ ਨੇ ਕਰਵਾਇਆ, ਜਿਹਨੇ ਵੀ ਕਰਵਾਇਆ ਉਹਦੀ ਜਾਂਚ ਹੋ ਜਾਵੇ ਤਾਂ ਚੰਗਾ। ਹੁਣ ਜਦੋਂ ਇੰਨਾ ਕੁਝ ਹੋ ਗਿਆ ਤਾਂ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਉਹ ਕਹਿੰਦੇ ਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹੁਣ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੇਰੇ ਧਿਆਨ ਦੇ ਵਿੱਚ ਆਇਆ ਕਿ ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਜਾਲੀ ਅਕਾਊਂਟ ਬਣਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਤਿਕਾਰਯੋਗ ਹੋਰ ਸ਼ਖਸੀਅਤਾਂ, ਉਹਨਾਂ ਦੇ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ, ਜੋ ਅਤੀ ਨਿੰਦਣਯੋਗ ਹੈ। ਇਹਨੂੰ ਕਿਸੇ ਵੀ ਕੀਮਤ ਤੇ ਕਹਿੰਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਗੱਲ ਇਹ ਠੀਕ ਹੈ। ਦੂਸਰੀ ਗੱਲ, ਉਹ ਕਹਿੰਦੇ ਕਿ akali dal ਦਾ ਹਰ ਆਗੂ ਤੇ ਵਰਕਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਇਸ ਕਰਕੇ ਇਸ ਕੂੜ ਪ੍ਰਚਾਰ ਨੂੰ ਵੇਖ ਕੇ ਹਰ ਕੋਈ ਪਰੇਸ਼ਾਨ ਹੈ। ਅੱਜ ਮੈਨੂੰ ਪੰਥ ਦੋਖੀ ਤਾਕਤਾਂ ਤੋਂ ਪੂਰਨ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਗੇ ਸੀਸ ਝੁਕਾਉਂਦੇ ਹੋਏ ਮੈਂ ਹਮੇਸ਼ਾ ਇਸ ਬਾਰੇ ਪ੍ਰੋਪੇਗੈਂਡੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਰਹਾਂਗਾ ਤੇ ਹੁਣ ਵੀ ਕਹਿੰਦੇ ਕਰਦੇ ਹਾਂ। ਦੇਖੋ, ਸੋਸ਼ਲ ਮੀਡੀਆ ਤੇ ਜਿਹੜਾ ਇੱਕ ਗਾਣਾ ਇਸ ਵੇਲੇ ਚੱਲ ਰਿਹਾ, ਹੁਣ ਉਹਨੂੰ ਦੇਖੀਏ ਕਿ ਜਿਹੜਾ ਪੇਜ ਬੰਦਾ ਚਲਾਉਂਦਾ ਉਹ ਵੀ ਸੁਖਬੀਰ ਸਿੰਘ ਬਾਦਲ ਦੇ ਇੱਕ ਬਹੁਤ ਕਰੀਬੀ ਦੱਸਿਆ ਜਾ ਰਿਹਾ ਹੈ। ਜੇਕਰ ਨਹੀਂ ਉਹ ਬੰਦਾ ਚਲਾਉਂਦਾ ਤਾਂ ਉਹਨੇ ਅੱਜ ਤੱਕ ਸਪਸ਼ਟੀਕਰਨ ਦਿੱਤਾ ਨਹੀਂ, ਚੌਵੀ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ। ਪਰ ਸਵਾਲ ਇਹ ਉੱਠਦਾ ਪਿਆ ਕਿ ਇੱਕ ਗੱਲ ਹੋਰ ਚਰਚਾ ਦੇ ਵਿੱਚ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਹੀ ਹੈ। ਉਹ ਕਹਿੰਦੇ ਨੇ, ਚਿੱਠੀ ਕਿਉਂਕਿ ਇੱਕ ਸਾਹਮਣੇ ਆਈ ਹੈ, ਉਸ ਚਿੱਠੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਨਿੱਜੀ ਸਹਾਇਕ ਜਸਪਾਲ ਸਿੰਘ ਨੇ ਜਿਨ੍ਹਾਂ ਨੇ ਇਹ ਪੱਤਰ ਭੇਜਿਆ, ਉਹ ਕਹਿੰਦੇ ਸੁਚੇਤ ਹੋਣ ਦੀ ਲੋੜ ਹੈ। ਸ਼੍ਰੋਮਣੀ akali dal ਦੇ ਲੀਡਰਾਂ ਨੂੰ ਇਹ ਸਮਝਣਾ ਪੈਣਾ ਕਿ ਜਿਸ ਦਿਨ ਫੈਸਲਾ ਉਸ ਦਿਨ ਕੋਈ ਵੀ ਕਿੰਤੂ ਪਰੰਤੂ ਨਾ ਹੋਵੇ ਤੇ ਰੌਲਾ ਰੱਪਾ ਪਾ ਕੇ ਪਵਿੱਤਰ ਸਥਾਨ ਦੀ ਮਾਣ ਮਰਿਆਦਾ ਨੂੰ ਢਾਹ ਲਾਉਣ ਦਾ ਯਤਨ ਕੀਤਾ ਗਿਆ ਤਾਂ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇਗੀ। ਦੋ ਚੀਜ਼ਾਂ ਨੇ, ਇਹਨੂੰ ਨਸੀਹਤ ਕਿਹਾ ਜਾਵੇ ਜਾਂ ਇਹਨੂੰ ਚੇਤਾਵਨੀ ਕਿਹਾ ਜਾਵੇ, ਕਿਉਂਕਿ ਜਿਹੜੀ ਸ਼ਬਦਾਵਲੀ ਵਰਤੀ ਗਈ ਹੈ ਉਹਦੇ ਵਿੱਚ ਲਿਖਿਆ ਗਿਆ, ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਿੱਜੀ ਸਹਾਇਕ ਜਸਪਾਲ ਸਿੰਘ ਵੱਲੋਂ ਪੱਤਰ ਭੇਜਿਆ ਗਿਆ, ਉਹ 'ਚ ਲਿਖਿਆ ਗਿਆ ਕਿ ਦੋ ਦਸੰਬਰ ਨੂੰ ਬਾਅਦ ਦੁਪਹਿਰ ਇੱਕ ਵਜੇ ਅਕਾਲ ਤਖਤ ਵਿਖੇ ਪੇਸ਼ ਹੋਣ ਸਮੇਂ ਜੇ ਉਹਨਾਂ ਦੇ ਹਮਾਇਤੀਆਂ ਵੱਲੋਂ ਕਿਸੇ ਵੀ ਕਿਸਮ ਦਾ ਰੌਲਾ ਰੱਪਾ ਪਾ ਕੇ ਪਵਿੱਤਰ ਸਥਾਨ ਦੀ ਮਰਿਆਦਾ ਮਾਣ ਮਰਿਆਦਾ ਨੂੰ ਢਾਹ ਲਾਉਣ ਦਾ ਯਤਨ ਕੀਤਾ ਗਿਆ ਤੇ ਇਸ ਦੀ ਜ਼ਿੰਮੇਵਾਰੀ ਉਹਨਾਂ ਦੀ ਖੁਦ ਦੀ ਹੋਵੇਗੀ। ਇਹ ਇਸ ਕਰਕੇ ਕਿਹਾ ਗਿਆ ਕਿਉਂਕਿ ਇਹਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ, ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਇਹਨਾਂ ਤੋਂ ਇਲਾਵਾ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ, ਉਹਨਾਂ ਦਾ ਨਾਮ ਵੀ ਸ਼ਾਮਲ ਹੈ। ਇਹ ਜਿਸ ਹਿਸਾਬ ਦੇ ਨਾਲ ਮਾਮਲਾ ਅੱਗੇ ਵੱਲ ਵੱਧਦਾ ਜਾ ਰਿਹਾ ਹੈ, ਹਰ ਰੋਜ਼ ਨਵੇਂ ਘਟਨਾਕ੍ਰਮ ਵਾਪਰ ਰਹੇ ਨੇ। ਅਸੀਂ ਵੀ ਇੱਕ ਹਫ਼ਤੇ ਤੋਂ ਲਗਾਤਾਰ ਇਹਨਾਂ ਖਬਰਾਂ ਤੇ, ਇਹਨਾਂ ਮਾਮਲਿਆਂ ਤੇ, ਇਸ ਗੱਲ ਤੇ ਚਰਚਾ ਕਰਦੇ ਪਏ ਹਾਂ, ਪਰ ਇਹ ਜਿਹੜਾ ਪੱਤਰ ਇਸ ਵੇਲੇ ਭੇਜਿਆ ਗਿਆ ਸੀ, ਫਿਰ ਕਹਿੰਦੇ ਆ ਇਹਨੂੰ ਨਸੀਹਤ ਕਿਹਾ ਜਾਵੇ ਜਾਂ ਚੇਤਾਵਨੀ ਕਿਹਾ ਜਾਵੇ, ਕਿਉਂਕਿ ਜਿਹੜੀਆਂ ਗੱਲਾਂ ਉਸ ਪੱਤਰ ਦੇ ਵਿੱਚ ਕੀਤੀਆਂ ਗਈਆਂ ਨੇ ਦੋ ਦਸੰਬਰ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਕਿਤੇ ਨਾ ਕਿਤੇ ਸਾਰੀਆਂ ਗੱਲਾਂ ਧਿਆਨ ਜ਼ਰੂਰ ਮੰਗਦੀਆਂ ਨੇ। ਸੁਖਬੀਰ ਸਿੰਘ ਬਾਦਲ ਨੂੰ ਵੀ ਇੱਕ ਵੱਖਰਾ ਪੱਤਰ ਭੇਜਿਆ ਗਿਆ।
ਮਾਹਰ ਇਹ ਵੀ ਕਹਿ ਰਹੇ ਆ ਕਿ ਇਹ ਫੈਸਲੇ ਦੀ ਘੜੀ ਆ, ਕਿਉਂਕਿ ਜੇ ਮੀਟਿੰਗ ਕਰਨੀ ਹੁੰਦੀ ਤਾਂ ਮੀਟਿੰਗ ਲਈ ਵੱਖਰੀ ਗੱਲ ਕਹੀ ਜਾ ਸਕਦੀ ਸੀ ਤੇ ਵੱਖਰਿਆਂ ਵੱਖਰਿਆਂ ਨੂੰ ਸੱਦਿਆ ਜਾ ਸਕਦਾ ਸੀ, ਇੱਕੋ ਵਾਰੀ ਸਾਰਿਆਂ ਨੂੰ ਸੱਦਿਆ ਗਿਆ, ਇਹਦਾ ਮਤਲਬ ਕੋਈ ਨਾ ਕੋਈ ਫੈਸਲਾ ਆ ਸਕਦਾ ਹੈ। ਤੇ ਚਰਚਾ ਇਹ ਵੀ ਚੱਲਦੀ ਆ ਉਦਣ ਨੂੰ ਜ਼ਿਆਦਾ ਲੰਬਾ ਸਮਾਂ ਮੀਟਿੰਗ ਚੱਲਣੀ ਨਹੀਂ, ਫੈਸਲਾ ਹੀ ਸਿੱਧਾ ਸੁਣਾਇਆ ਜਾ ਸਕਦਾ। ਇੱਕ ਵਜੇ ਬੁਲਾਇਆ, ਦੇਖਦੇ ਹਾਂ ਕਿਸ ਤਰ੍ਹਾਂ ਦਾ ਫੈਸਲਾ ਆਉਂਦਾ ਹੈ। ਧਾਰਮਿਕ ਤੌਰ ਤੇ ਸਜ਼ਾ ਲਗਾਈ ਜਾਂਦੀ ਹੈ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਜਾਂ ਰਾਜਨੀਤਿਕ ਤੌਰ ਤੇ ਵੀ ਸਜ਼ਾ ਲਗਾਈ ਜਾਂਦੀ ਹੈ, ਇਹ ਸਮਾਂ ਦੱਸੇਗਾ। ਪਰ ਇੰਨਾ ਜ਼ਰੂਰ ਹੈ, ਸ਼੍ਰੋਮਣੀ akali dal ਚੋਂ ਕੁਝ ਕੁ ਸਿਆਸਤਦਾਨ ਜਿਹਨਾਂ ਨੂੰ ਕੱਢਣ ਦੀ ਗੱਲ ਕਹੀ ਗਈ ਸੀ, ਜਿਨ੍ਹਾਂ ਨੇ ਆਪ ਅਸਤੀਫਾ ਦੇ ਦਿੱਤਾ ਤੇ ਬਾਅਦ ਦੇ ਵਿੱਚ ਇਸ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਜਿਹਦੇ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਸਵਾਲਾਂ ਦੇ ਘੇਰੇ ਵਿੱਚ ਲਿਆ ਕੇ ਖੜੇ ਕਰਤਾ ਸੀ। ਇਹ ਗੱਲਾਂ ਚੰਗੀਆਂ ਨਹੀਂ ਸੀ, ਇਹਦੀ ਨਿਖੇਧੀ ਵੀ ਪਿਛਲੇ ਦਿਨੀ ਕੀਤੀ ਸੀ। ਖੈਰ ਆਉਣ ਵਾਲੇ ਦਿਨਾਂ 'ਚ ਦੇਖਦੇ ਗੱਲ ਕਿੱਧਰ ਨੂੰ ਜਾਂਦੀ, ਪਰ ਇੰਨਾ ਜ਼ਰੂਰ ਹੈ ਇਸ ਵੇਲੇ ਚਰਚਾ ਕਈ ਤਰ੍ਹਾਂ ਦੀਆਂ ਛਿੜੀਆਂ ਹੋਈਆਂ ਨੇ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਸੰਭਲ ਮਸਜਿਦ ਦੀ। ਦੇਸ਼ ਦੇ ਕਈ ਸੂਬਿਆਂ ਦੇ ਵਿੱਚ ਇਸ ਵੇਲੇ ਧਰਮ ਦੇ ਆਧਾਰ ਤੇ ਅਰਾਜਕਤਾ ਫੈਲਦੀ ਨਜ਼ਰ ਆ ਰਹੀ ਹੈ। ਬਹੁਤ ਸਾਰੇ ਸੂਬਿਆਂ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਨੇ, ਇੱਕ ਧਰਮ ਨੂੰ ਉੱਪਰ ਚੁੱਕਣ ਲਈ ਦੂਸਰੇ ਧਰਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰਕਾ ਪ੍ਰਸਤੀ ਵੱਧਦੀ ਪਈ ਹੈ, ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ। ਜਦੋਂ ਇਹਨਾਂ ਸਾਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੋਵੇ ਤਾਂ ਇਹ ਜ਼ਿੰਮੇਵਾਰੀ ਬਣਦੀ ਹੈ ਉਸ ਸੂਬੇ ਦੇ ਮੁੱਖ ਮੰਤਰੀ ਦੀ। ਪਰ ਕੁਝ ਸੂਬਿਆਂ ਵਿੱਚ ਜਦੋਂ ਸ਼ਰੇਆਮ ਮੁੱਖ ਮੰਤਰੀ ਇਹ ਗੱਲ ਕਹਿਣ ਕਿ ਚਿੰਤਾ ਨਾ ਕਰੋ, ਤੁਹਾਡੇ ਨਾਲ ਆ, ਚੱਕ ਦਿਓ, ਤੇ ਇਸੇ ਗੱਲ ਦਾ ਸਹਿਯੋਗ ਆ ਕੇ ਦੇਸ਼ ਦੇ ਵੱਡੇ ਵੱਡੇ ਸਿਆਸਤਦਾਨ ਦੇਣ ਜਿਨ੍ਹਾਂ ਨੇ ਪੂਰੇ ਦੇਸ਼ ਨੂੰ ਚਲਾਉਣਾ, ਤੇ ਆ ਕੇ ਕਹਿਣ ਕਿ ਜਹਾਂ ਪੇ ਸੀਖਨਾ ਪੜੇਗਾ ਜੋਗੀ ਜੀ ਸੇ ਕਿ ਬਲਡੋਜ਼ਰ ਕੈਸੇ ਚਲਾਇਆ ਜਾਤਾ ਹੈ, ਤਾਂ ਫਿਰ ਲੋਕ ਕਿਉਂ ਨਾ ਇਹਨਾਂ ਗੱਲਾਂ ਦੇ ਮਾਇਨੇ ਆਪਣੇ ਤਰੀਕੇ ਨਾਲ ਕੱਢਣ। ਸਾਡੇ ਮੁਲਕ ਦੇ ਵਿੱਚ ਇਸ ਵੇਲੇ ਬਲਡੋਜ਼ਰ ਦੀਆਂ ਘਟਨਾਵਾਂ ਵਧੀਆਂ, ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਸਖਤੀ ਕੀਤੀ, ਬਾਵਜੂਦ ਇਸ ਦੇ ਵੀ ਅਸਾਮ ਹੋਵੇ ਚਾਹੇ ਰਾਜਸਥਾਨ, ਮੱਧ ਪ੍ਰਦੇਸ਼ ਹੋਵੇ ਚਾਹੇ ਉੱਤਰ ਪ੍ਰਦੇਸ਼, ਕਈ ਸੂਬਿਆਂ ਦੇ ਵਿੱਚ ਘਟਨਾਵਾਂ ਹੋਈਆਂ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇੱਕਾ ਦੁੱਕਾ ਥਾਵਾਂ ਤੇ ਬਲਡੋਜ਼ਰ ਚੱਲਿਆ। ਅਦਾਲਤਾਂ ਕਹਿੰਦੀਆਂ ਨੇ ਕਿ ਇੱਦਾਂ ਕਰ ਕਿੱਦਾਂ ਸਕਦੇ ਆ, ਇਹ ਸਾਰੀਆਂ ਗੱਲਾਂ ਚੱਲੀਆਂ। ਹੁਣ ਉਹ ਮਾਮਲਾ ਠੰਡਾ ਨਹੀਂ ਹੋਇਆ ਸੀ ਕਿ ਦੇਸ਼ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਮਸਜਿਦ, ਦਰਗਾਹ ਨੂੰ ਲੈ ਕੇ ਦਾਅਵੇ ਕੀਤੇ ਜਾ ਰਹੇ ਆ ਕਿ ਇੱਥੇ ਮੰਦਰ ਸੀ। ਹੁਣ ਹੋ ਸਕਦਾ ਇਹ ਗੱਲਾਂ ਸਹੀ ਹੋਣ, ਪਰ ਹੋ ਸਕਦਾ ਇਹ ਗੱਲਾਂ ਗਲਤ ਵੀ ਹੋਣ। ਇਹ ਤਾਂ ਅੰਦਾਜ਼ੇ ਨੇ, ਕਿਆਫੇ ਨੇ। ਮਾਮਲਾ ਅਦਾਲਤਾਂ ਵਿੱਚ ਪਹੁੰਚਦਾ, ਅਦਾਲਤਾਂ ਦੇ ਕੋਲ ਇੱਕੋ ਹੀ ਰਾਹ ਹੁੰਦਾ ਕਿ ਇਹਦਾ ਸਰਵੇ ਕਰਵਾਇਆ ਜਾਵੇ, ਤੇ ਜਦੋਂ ਸਰਵੇ ਕਰਨ ਲਈ ਟੀਮ ਪਹੁੰਚਦੀ ਆ ਤੇ ਉੱਤੇ ਹਮਲੇ ਹੋ ਜਾਂਦੇ। ਸੁਭਾਵਿਕ ਹੁੰਦਾ ਕਿ ਇੱਕ ਧਰਮ ਦੇ ਲੋਕ ਨਹੀਂ ਚਾਹੁੰਦੇ ਕਿ ਇਹ ਸਾਰਾ ਕੁਝ ਹੋਵੇ।
ਦੋ ਚੀਜ਼ਾਂ ਨੇ, ਉਹ ਕਹਿੰਦੇ ਹੁੰਦੇ ਨਾ ਕਿ ਇਧਰ ਮੰਦਰ, ਇਧਰ ਮਸਜਿਦ, ਇਧਰ ਗੁਰਦੁਆਰਾ, ਇਧਰ ਗਿਰਜਾ, ਇਹ ਸਭ ਉਸਕੇ ਘਰ ਹੈ, ਜਹਾਂ ਗਿਰਨਾ ਹੈ ਵਹਾਂ ਗਿਰ ਜਾ। ਪਰ ਇੱਥੇ ਬਾਵਜੂਦ ਇਸ ਦੇ ਕਿ ਤੁਸੀਂ ਧਰਮ ਦੇ ਵਿੱਚ ਆਸਥਾ ਰੱਖਦੇ ਹੋ ਤੇ ਨਤਮਸਤਕ ਉਸ ਜਗ੍ਹਾ ਤੇ ਹੋ ਜਾਓ, ਪਰ ਨਹੀਂ, ਇੱਥੇ ਕੀ ਹੋ ਰਿਹਾ? ਇੱਥੇ ਲੜਾਈ ਝਗੜੇ ਵੱਧਦੇ ਜਾ ਰਹੇ ਨੇ। ਧਰਮ ਦੇ ਆਧਾਰ ਤੇ ਸਿਆਸੀ ਰੰਗਤ ਮਾਮਲਿਆਂ ਨੂੰ ਦੇ ਕੇ ਲੋਕਾਂ ਨੂੰ ਲੜਾਉਣ ਵਾਲਾ ਕੰਮ ਕੁਛ ਕੁ ਥਾਵਾਂ ਤੇ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਅਸੀਂ ਨੂੰਹ ਦੀ ਹਿੰਸਾ ਦੇਖੀ ਸੀ, ਹਰਿਆਣੇ ਦੇ ਵਿੱਚ ਕੀ ਵਾਪਰਿਆ, ਯੂਪੀ ਦੇ ਸਹਾਰਨਪੁਰ ਵਿੱਚ ਕੀ ਹੋਇਆ ਸੀ, ਗੁਜਰਾਤ ਵਿੱਚ ਕਾਂਡ ਜਦੋਂ ਵਾਪਰੇ ਸੀ, ਧਰਮ ਦੇ ਆਧਾਰ ਤੇ ਲੋਕਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਸੀ, ਅਸੀਂ ਉਹ ਵੀ ਦੇਖਿਆ। Punjab ਦੇ ਵਿੱਚ ਵੀ ਸੰਤਾਪ ਇਹ ਹੰਡਾਇਆ, ਦਿੱਲੀ ਦੇ ਵਿੱਚ ਵੀ। ਮਨੀਪੁਰ ਦੇ ਕੀ ਹਾਲਾਤ ਨੇ ਇਸ ਵੇਲੇ? ਲੋਕਾਂ ਨੂੰ ਵੰਡ ਦਿੱਤਾ ਗਿਆ। ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕਣੀ ਸੀ, ਜਿਨ੍ਹਾਂ ਨੂੰ ਚਾਹੀਦਾ ਸੀ ਕਿ ਸਾਰਾ ਕੁਝ ਠੀਕ ਕਰ ਦੇ, ਉਹ ਲਾਲ ਕਿਲੇ ਤੇ ਆ ਕੇ ਭਾਸ਼ਣ ਦੇ ਕੇ ਕਹਿੰਦੇ ਨੇ ਕਿ ਸਾਰੇ ਹਾਲਾਤ ਠੀਕ ਨੇ, ਪਰ ਉੱਥੇ ਤਾਂ ਕੋਈ ਗਿਆ ਹੀ ਨਹੀਂ। ਉੱਥੇ ਲੋਕ ਤਾਂ ਰੋਜ਼ ਮਰਦੇ ਜਾ ਰਹੇ ਨੇ, ਲੱਖਾਂ ਲੋਕ ਬੇਘਰ ਹੋ ਚੁੱਕੇ ਨੇ, ਆਲੇ ਦੁਆਲੇ ਦੇ ਸੂਬਿਆਂ ਦੇ ਵੀ, ਮਨੀਪੁਰ ਦੇ ਵੀ ਹਜ਼ਾਰਾਂ ਲੋਕ, ਪਰ ਕੌਣ ਉਧਰ ਧਿਆਨ ਦਿੰਦਾ? ਅਸੀਂ ਸੰਭਲ ਦੀ ਗੱਲ ਕਰਨੀ ਹੈ ਕਿਉਂਕਿ ਉੱਥੇ ਰੌਲਾ ਪੈ ਗਿਆ ਕਿ ਜਿਹੜੀ ਉੱਥੇ ਮਸਜਿਦ ਹੈ, ਜਾਮਾ ਮਸਜਿਦ, ਦਰਅਸਲ ਉੱਥੇ ਹਰੀਹਰ ਮੰਦਰ ਹੈ। ਇਹ ਸ਼ੁਰੂ ਬਾਬਰੀ ਮਸਜਿਦ ਤੋਂ ਹੋਇਆ ਕੰਮ, ਗਿਆਨਵਾਪੀ ਮਸਜਿਦ ਤੋਂ ਹੁੰਦਾ ਹੋਇਆ ਅੱਜ ਦੇਸ਼ ਦੀਆਂ ਕਈ ਮਸਜਿਦ ਦਰਗਾਹ ਤੱਕ ਪਹੁੰਚ ਚੁੱਕਿਆ। ਅਜੇ ਤਿੰਨ ਦਿਨ ਹੋਏ ਆ, ਤਿੰਨ ਦਿਨ ਉਸ ਜਿਸ ਦਿਨ ਅਜਮੇਰ ਸ਼ਰੀਫ ਦੀ ਗੱਲ ਚੱਲੀ ਸੀ, ਅਸੀਂ ਦੂਸਰੇ ਦਿਨ ਖਬਰ ਕੀਤੀ, ਇਹ ਦੇਖਿਆ ਕਿ ਕੀ ਗੱਲਾਂ ਆਉਂਦੀਆਂ ਨੇ, ਕੀ ਖਬਰਾਂ ਆਉਂਦੀਆਂ ਨੇ, ਕਿਉਂਕਿ ਤੱਤੇ ਤੱਤੇ ਘਾਹ ਜਦੋਂ ਸੱਟ ਲੱਗਦੀ ਹੈ ਬੰਦੇ ਨੂੰ ਪਤਾ ਨਹੀਂ ਲੱਗਦਾ। ਇਸੇ ਕਰਕੇ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਖਬਰ ਆਉਂਦੀ ਹੈ, ਗਹਿਰਾਈ ਦਾ ਪਤਾ ਨਹੀਂ ਲੱਗਦਾ ਕਿ ਕਿੱਥੇ ਤੱਕ ਇਹਦੀਆਂ ਤਾਰਾਂ ਜੁੜਦੀਆਂ ਨੇ, ਕੀ ਇਹਦਾ ਸੱਚ ਹੈ, ਕੀ ਝੂਠ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਕੁਝ ਹੁੰਦਾ। ਪਤਾ ਲੱਗਿਆ ਕਿ ਉੱਥੇ ਵੀ ਕਹਿ ਦਿੱਤਾ ਗਿਆ ਕਿ ਇਹ ਤਾਂ ਦਰਗਾਹ ਹੈ ਹੀ ਨਹੀਂ। ਦੇਖੋ, ਅੱਠ ਸੌ ਸਾਲਾਂ ਤੋਂ ਪੁਰਾਣਾ ਦਾ ਇਤਿਹਾਸ ਹੋਵੇ ਤੇ ਬਾਅਦ ਵਿੱਚ ਇਹ ਗੱਲ ਕਹਿ ਦਿੱਤੀ ਜਾਵੇ, ਦੂਜਾ ਪੱਖ ਇਹ ਵੀ ਹੈ। ਅਦਾਲਤ ਕਹਿੰਦੀ ਹੈ ਸਰਵੇ ਇਹਦਾ ਕਰਾਉਣ ਲਈ ਪਟੀਸ਼ਨ ਪਾਈ ਗਈ ਹੈ, ਹੋਣਾ ਕਿ ਨਹੀਂ ਹੋਣਾ, ਬਹੁਤ ਸਾਰੇ ਮਾਹਰ, ਬਹੁਤ ਸਾਰੇ ਵਕੀਲ, ਬਹੁਤ ਸਾਰੇ ਜੱਜ ਸਾਹਿਬਾਨ ਇੱਥੇ ਕੀ ਫੈਸਲਾ ਲੈਂਦੇ ਇਹ ਸਮਾਂ ਦੱਸੇਗਾ। ਪਰ ਜਦੋਂ ਸੰਭਲ ਦੀ ਗੱਲ ਕਰਦੇ ਹਾਂ, ਹੁਣ ਉੱਥੋਂ ਦੇ ਇੱਕ ਵਕੀਲ ਸੀ, ਉਹਨਾਂ ਨੇ ਅੱਠ ਲੋਕਾਂ ਦੇ ਸਮੇਤ ਉੱਨੀ ਨਵੰਬਰ ਨੂੰ ਸਿਵਲ ਜੱਜ ਉੱਥੇ ਮੁਕੱਦਮਾ ਕੀਤਾ ਸੀ ਕਿ ਇਹ ਜਿਹੜੀ ਹੈ ਮਸਜਿਦ ਨਹੀਂ ਗੀ, ਇੱਥੇ ਹਰੀਹਰ ਮੰਦਰ ਹੈ। ਇਹਨੂੰ ਲੈ ਕੇ ਜਦੋਂ ਰੌਲਾ ਪਿਆ, ਉੱਥੇ ਸਰਵੇ ਕਰਨ ਟੀਮ ਆ ਗਈ, ਟੀਮ ਦੇ ਉੱਪਰ ਹਮਲਾ ਕਰ ਦਿੱਤਾ ਗਿਆ, ਚਾਰ ਪੁਲਿਸ ਵਾਲਿਆਂ ਦੀ ਮੌਤ ਹੋ ਗਈ, ਹਿੰਸਾ ਵੱਧ ਗਈ। ਅੱਜ ਇਸ ਮਾਮਲੇ ਤੇ ਮਾਣਯੋਗ ਅਦਾਲਤ ਨੇ ਰੋਕ ਲਗਾਈ ਹੈ ਕਿ ਜੋ ਵੀ ਸਰਵੇ ਹੋਇਆ ਉਹਦੀ ਰਿਪੋਰਟ ਜਨਤਕ ਨਹੀਂ ਕੀਤੀ ਜਾਵੇਗੀ। ਪਹਿਲੀ ਨਜ਼ਰੇ ਫੈਸਲਾ ਚੰਗਾ ਲੱਗਦਾ, ਇਹਨੂੰ ਇੱਕ ਧਿਰ ਜਿੱਤ ਨਾ ਸਮਝੇ, ਦੂਜੀ ਧਿਰ ਹਾਰ ਨਾ ਸਮਝੇ। ਜੇਕਰ ਇਨਸਾਨੀਅਤ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਵਧੀਆ ਹੋਵੇਗਾ। ਇਨਸਾਨੀਅਤ ਦੀ ਗੱਲ ਹੀ ਨਹੀਂ ਚੱਲਦੀ ਪਈ। ਹੁਣ ਅਦਾਲਤ ਨੇ ਕਿਹਾ ਕਿ ਅਗਲੇ ਹੁਕਮਾਂ ਤੱਕ ਇਹ ਰਿਪੋਰਟ ਸਾਹਮਣੇ ਨਾ ਲਿਆਂਦੀ ਜਾਵੇ ਕਿਉਂਕਿ ਮਾਹੌਲ ਖਰਾਬ ਹੋ ਸਕਦਾ।
ਪਰ ਇੰਨਾ ਜ਼ਰੂਰ ਹੈ, ਇਸ ਵੇਲੇ ਵੰਡੀਆਂ ਪਾਉਣ ਦਾ ਯਤਨ ਕੀਤਾ ਜਾ ਰਿਹਾ। ਇਹ ਲੋਕਾਂ ਨੂੰ ਸਮਝਣਾ ਪੈਣਾ। ਧਰਮ ਦੇ ਆਧਾਰ ਤੇ ਲੋਕਾਂ ਨੂੰ ਲੜਾਉਣਾ ਬਹੁਤ ਸੌਖਾ, ਧਰਮ ਦੇ ਆਧਾਰ ਤੇ ਲੋਕਾਂ 'ਚ ਵੰਡੀਆਂ ਪਾਉਣੀਆਂ ਬਹੁਤ ਸੌਖੀਆਂ ਨੇ, ਇਨਸਾਨੀਅਤ ਦੀ ਗੱਲ ਕਰਨ ਵਾਲੇ ਬਹੁਤ ਥੋੜ੍ਹੇ ਨੇ। ਹਿਮਾਚਲ ਪ੍ਰਦੇਸ਼ ਤੱਕ ਜੇ ਗੱਲ ਯੂਪੀ ਤੋਂ ਚੱਲ ਕੇ ਮੱਧ ਪ੍ਰਦੇਸ਼, ਉਸ ਤੋਂ ਬਾਅਦ ਹਿਮਾਚਲ ਪ੍ਰਦੇਸ਼ 'ਚ ਪਹੁੰਚੀ ਹੈ। ਇਸੇ ਤਰ੍ਹਾਂ ਹਰਿਆਣੇ ਤੋਂ ਹੁੰਦੀ ਹੁੰਦੀ ਗੱਲ ਰਾਜਸਥਾਨ ਤੱਕ ਗਈ ਹੈ। ਇਸੇ ਤਰ੍ਹਾਂ ਮਨੀਪੁਰ ਤੱਕ ਹਾਲਾਤ ਬਦਲੇ ਨੇ। ਕਿੰਨੇ ਕੁ ਸੂਬੇ ਬਚੇ ਆ? ਆਉਣ ਵਾਲੇ ਸਮੇਂ 'ਚ Punjab ਵੱਲ ਵੀ ਗੱਲ ਆ ਸਕਦੀ ਹੈ। ਆਉਣ ਵਾਲੇ ਸਮੇਂ 'ਚ ਇਹ ਗੱਲ ਬਿਹਾਰ ਦੇ ਵਿੱਚ ਵੀ ਹੋਈ ਹੈ, ਕਿੱਥੇ ਨਹੀਂ ਹੋ ਸਕਦੀ। ਜੇਕਰ ਅਮਰੀਕਾ ਵਰਗੇ ਮੁਲਕ ਦੇ ਵਿੱਚ ਪਰੇਡ ਵਿੱਚ ਬੁਲਡੋਜ਼ਰ ਸ਼ਾਮਲ ਕਰ ਦਿੱਤਾ ਜਾਂਦਾ, ਇਹ ਦਿਖਾਉਣ ਦੇ ਲਈ ਕਿ ਇੱਕ ਬਹੁਤ ਵੱਡੀ ਸਿਆਸੀ ਪਾਰਟੀ ਕੀ ਸੰਕੇਤ ਦੇ ਰਹੀ ਹੈ। ਸਾਡੇ ਦੇਸ਼ ਦੇ ਵਿੱਚ ਇਸ ਵੇਲੇ ਜੋ ਕੁਝ ਹੋ ਰਿਹਾ, ਮਾਫ ਕਰਨਾ, ਅਦਾਲਤਾਂ ਨੂੰ ਥੋੜ੍ਹੀ ਸਖਤੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਲੋਕ ਮਰਦੇ ਨੇ, ਧਰਮ ਦੇ ਨਾਂ ਤੇ ਮਰਦੇ ਨੇ, ਉਹਨਾਂ ਨੂੰ ਵੰਡਿਆ ਜਾ ਰਿਹਾ। ਇਨਸਾਨੀਅਤ ਦੀ ਗੱਲ ਕੀਤੀ ਜਾਵੇ ਤਾਂ ਚੰਗਾ। ਸੰਭਲ ਮਸਜਿਦ ਨੂੰ ਲੈ ਕੇ ਜੋ ਇਸ ਵੇਲੇ ਅਦਾਲਤ ਦਾ ਫੈਸਲਾ ਲੱਗਦਾ, ਉਹ 'ਤੇ ਆਉਣ ਵਾਲੇ ਸਮੇਂ 'ਚ ਬਹੁਤ ਸਾਰੇ ਲੋਕ ਧਿਆਨ ਵੀ ਦੇਣਗੇ ਤੇ ਆਉਣ ਵਾਲੇ ਸਮੇਂ 'ਚ ਫੈਸਲਾ ਕਿੱਧਰ ਨੂੰ ਜਾਂਦਾ ਇਹਦਾ ਇੰਤਜ਼ਾਰ ਵੀ ਰਹੇਗਾ। ਅੱਗੇ ਵਧਦੇ ਹਾਂ, ਗੱਲ ਕਰਦੇ ਮਹਾਰਾਸ਼ਟਰ ਦੀ। ਮਹਾਰਾਸ਼ਟਰ ਵਿੱਚ ਇਸ ਵੇਲੇ ਸਿਆਸੀ ਹਾਲਾਤ ਹਰ ਘੰਟੇ ਬਦਲਦੇ ਨਜ਼ਰ ਆ ਰਹੇ ਨੇ। ਅਸੀਂ ਦਿਨ ਨਹੀਂ ਕਹਿੰਦੇ, ਹਰ ਘੰਟੇ, ਕਿਉਂਕਿ ਇੱਕ ਘੰਟਾ ਪਹਿਲਾਂ ਖਬਰ ਆਉਂਦੀ ਹੈ ਕਿ ਲਓ ਜੀ ਫੜਨਵੀਸ ਉਹਨਾਂ ਦੇ ਨਾਂ ਤੇ ਮੋਹਰ ਲੱਗ ਸਕਦੀ ਹੈ, ਮੁੱਖ ਮੰਤਰੀ ਹੋਣਗੇ ਅਗਲੇ ਮਹਾਰਾਸ਼ਟਰ ਦੇ। ਫਿਰ ਖਬਰ ਆਉਂਦੀ ਹੈ ਨਹੀਂ ਜੀ ਨਹੀਂ, ਇੱਕ ਮੀਟਿੰਗ ਸੱਦੀ ਗਈ ਸੀ, ਉਸ ਮੀਟਿੰਗ ਦੇ ਵਿੱਚ ਏਕਨਾਥ ਸ਼ਿੰਦੇ ਦੇ ਨਾਂ ਤੇ ਮੋਹਰ ਨਹੀਂ ਲੱਗ ਸਕੀ। ਪਰ ਏਕਨਾਥ ਸ਼ਿੰਦੇ ਹੁਰਾਂ ਨੇ ਕੁਝ ਕੁ ਮੰਗਾਂ ਰੱਖੀਆਂ ਨੇ ਅਮਿਤ ਸ਼ਾਹ ਹੁਰਾਂ ਦੇ ਮੂਹਰੇ। ਉਹ ਮੰਗਾਂ ਨੇ ਕਿ ਬਾਰਾਂ ਮੰਤਰੀ ਦੇ ਅਹੁਦੇ ਚਾਹੀਦੇ ਆ ਸ਼ਿੰਦੇ ਸਾਹਿਬ, ਕਿਉਂਕਿ ਉਹਨਾਂ ਦੇ ਕੋਲ ਇਸ ਵੇਲੇ ਸਤਵੰਜਾ ਵਿਧਾਇਕ ਨੇ। ਜੇਕਰ ਦੇਖਿਆ ਜਾਵੇ ਮਹਾਯੁਤੀ ਗੱਠਜੋੜ ਦੋ ਸੌ ਤੀਹ ਸੀਟਾਂ ਜਿੱਤੀ ਸੀ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਸੌ ਬੱਤੀ, ਸ਼ਿਵ ਸੈਨਾ ਸ਼ਿੰਦੇ ਜਿਹੜੀ ਹੈ ਸਤਵੰਜਾ ਸੀਟਾਂ, ਇਸੇ ਤਰ੍ਹਾਂ ਇਕਤਾਲੀ ਸੀਟਾਂ ਐਨਸੀਪੀ ਅਜੀਤ ਪਵਾਰ ਨੇ ਜਿੱਤੀਆਂ। ਦੂਜੇ ਪਾਸੇ ਜੇਕਰ ਗੱਲ ਕਰੀਏ ਮਹਾਵਿਕਾਸ ਅਘਾੜੀ, ਉਹਨਾਂ ਨੇ ਛਿਆਲੀ ਸੀਟਾਂ ਜਿੱਤੀਆਂ, ਜਿਹਦੇ ਵਿੱਚ Congress ਕੋਲ ਸੋਲਾਂ, ਸ਼ਿਵ ਸੈਨਾ ਊਧਵ ਠਾਕਰੇ ਕੋਲ ਵੀਹ ਤੇ ਐਨਸੀਪੀ ਸ਼ਰਦ ਪਵਾਰ ਦੇ ਕੋਲ ਦਸ ਸੀਟਾਂ। ਇੱਕ ਸੌ ਪੰਤਾਲੀ ਸੀਟਾਂ ਲਈ ਬਹੁਮਤ ਚਾਹੀਦਾ ਸੀ ਦੋ ਸੌ ਅਠਾਸੀ ਦੇ ਵਿੱਚੋਂ, ਤੇ ਭਾਰਤੀ ਜਨਤਾ ਪਾਰਟੀ ਨੇ ਬਹੁਮਤ ਤੋਂ ਬਹੁਤ ਵੱਧ ਸੀਟਾਂ ਹਾਸਲ ਕੀਤੀਆਂ ਸੀ। ਪਰ ਪੇਚ ਕਿੱਥੇ ਫਸਿਆ? ਪੇਚ ਫਸਿਆ ਕਿ ਮੁੱਖ ਮੰਤਰੀ ਕੌਣ ਹੋਵੇਗਾ। ਅਜੀਤ ਪਵਾਰ ਨੂੰ ਪਾਸੇ ਕਰ ਦਿੰਦੇ ਆ, ਹੋ ਸਕਦਾ ਡਿਪਟੀ ਮੁੱਖ ਮੰਤਰੀ ਬਣਾ ਦਿੱਤਾ ਜਾਵੇ। ਏਕਨਾਥ ਸ਼ਿੰਦੇ ਇਸ ਗੱਲ ਲਈ ਤਿਆਰ ਨਹੀਂ ਕਿ ਉਹਨਾਂ ਨੂੰ ਡਿਪਟੀ ਮੁੱਖ ਮੰਤਰੀ ਬਣਾਇਆ ਜਾਵੇ। ਏਕਨਾਥ ਸ਼ਿੰਦੇ ਚਾਹੁੰਦੇ ਨੇ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇ। ਠੀਕ ਇਸੇ ਤਰ੍ਹਾਂ ਫੜਨਵੀਸ ਸੂਰਜ ਪ੍ਰਧਾਨ ਮੰਤਰੀ ਸਾਹਿਬ ਦੇ ਕਰੀਬ ਹੈ। ਕੱਲ੍ਹ ਜਦੋਂ ਇਹ ਬਿਆਨ ਆਉਂਦਾ ਏਕਨਾਥ ਸ਼ਿੰਦੇ ਹੋਰਾਂ ਦਾ, ਉਹ ਕਹਿੰਦੇ ਕਿ ਮੋਦੀ ਸਾਹਿਬ ਨੇ ਬਹੁਤ ਸਾਥ ਦਿੱਤਾ, ਜਿੱਦਾਂ ਉਹਨਾਂ ਨੇ ਕਿਹਾ ਸੀ ਅਸੀਂ ਉਸੇ ਤਰ੍ਹਾਂ ਨਾਲ ਮਿਲ ਕੇ ਅੱਗੇ ਵੱਲ ਵਧਦੇ ਰਹੇ, ਪਰ ਹੁਣ ਫੈਸਲਾ ਦੇਖਦੇ ਕੀ ਆਉਂਦਾ, ਦੇਖਦੇ ਹਾਂ ਗੱਲ ਕਿੱਧਰ ਨੂੰ ਜਾਂਦੀ ਹੈ। ਪਰ ਇੰਨਾ ਜ਼ਰੂਰ ਹੈ ਕਿ ਪੇਚ ਇਸ ਵੇਲੇ ਫਸਿਆ ਹੋਇਆ, ਅਜੇ ਤੱਕ ਇਹ ਸਪਸ਼ਟ ਨਹੀਂ ਹੋ ਰਹੀ ਸਥਿਤੀ ਕਿ ਮੁੱਖ ਮੰਤਰੀ ਕੌਣ ਹੋਵੇਗਾ। ਮਹਾਰਾਸ਼ਟਰ ਦੀ ਸਿਆਸਤ ਵਿੱਚ ਕੁਝ ਵੱਖਰਾ ਵੀ ਹੋ ਸਕਦਾ। ਕਦੀ ਕਦੀ ਜਦੋਂ ਇਦਾਂ ਦੇ ਹਾਲਾਤ ਬਣਦੇ, ਭਾਰਤੀ ਜਨਤਾ ਪਾਰਟੀ ਤੀਸਰੇ ਚਿਹਰੇ ਨੂੰ ਲੈ ਆਉਂਦੀ ਹੈ। ਅਸੀਂ ਇਹ ਗੱਲ ਹਰਿਆਣੇ ਵਿੱਚ ਵੀ ਦੇਖੀ ਸੀ, ਇਹ ਗੱਲ ਰਾਜਸਥਾਨ ਦੇ ਵਿੱਚ ਵੀ ਦੇਖੀ ਸੀ, ਜਦੋਂ ਐਨ ਸਟੇਜ ਤੇ ਬੈਠੇ ਹੋਏ ਜਦੋਂ ਲੱਗਾ ਸੀ ਸਾਰਾ ਕੁਝ ਠੀਕ ਹੈ, ਤਾਂ ਫਿਰ ਇੱਕ ਚਿੱਠੀ ਫੜਾਈ ਜਾਂਦੀ ਹੈ ਰਾਜਨਾਥ ਸਿੰਘ ਹੋਰਾਂ ਦੇ ਵੱਲੋਂ, ਤੇ ਉਹ ਚਿੱਠੀ ਦੇ ਵਿੱਚ ਵਸੁੰਧਰਾ ਰਾਏ ਜਦੋਂ ਚਿੱਠੀ ਖੋਲ੍ਹਦੇ ਆ, ਮੁੱਖ ਮੰਤਰੀ ਦਾ ਨਾਂ ਲੱਗਦਾ ਸੀ ਉਹਨਾਂ ਨੂੰ ਹੋਵੇਗਾ, ਪਰ ਉਹਨਾਂ ਦਾ ਨਾਂ ਨਹੀਂ, ਉਹਨਾਂ ਦੀ ਜਗ੍ਹਾ ਤੇ ਕਿਸੇ ਹੋਰ ਦਾ ਨਾਂ ਸੀ। ਹੈਰਾਨੀ ਉਦੋਂ ਵੀ ਹੋਈ ਸੀ, ਸ਼ਾਇਦ ਇਸ ਤਰ੍ਹਾਂ ਦੀ ਹੈਰਾਨੀ ਇੱਥੇ ਵੀ ਹੋ ਸਕਦੀ ਹੈ। ਜਾਂਦੇ ਜਾਂਦੇ ਗੱਲ ਆਸਟ੍ਰੇਲੀਆ ਦੀ ਕਰਨੀ ਹੈ। ਆਸਟ੍ਰੇਲੀਆ ਦੇ ਵਿੱਚ ਬੱਚਿਆਂ ਦੇ ਸੋਸ਼ਲ ਮੀਡੀਆ ਵਰਤਣ ਤੇ ਬੈਨ ਲੱਗਦਾ ਨਜ਼ਰ ਆ ਰਿਹਾ ਹੈ। ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਦੇ। ਉਹਨਾਂ ਨੇ ਕਹਿਣਾ ਕਿ ਬੱਚੇ ਕ੍ਰੀਏਟਿਵ ਹੁੰਦੇ ਬਹੁਤ, ਜਦੋਂ ਸੋਸ਼ਲ ਮੀਡੀਆ ਤੇ ਆਉਂਦੇ ਨੇ ਤਾਂ ਉਹਨਾਂ ਦੀ ਕ੍ਰੀਏਟੀਵਿਟੀ ਖਤਮ ਹੁੰਦੀ ਜਾ ਰਹੀ ਹੈ। ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਕਿ ਅਸੀਂ ਇੱਕ ਬਿੱਲ ਲਿਆਵਾਂਗੇ ਤੇ ਬੱਚੇ ਸੋਸ਼ਲ ਮੀਡੀਆ ਨਹੀਂ ਵਰਤਣਗੇ, ਬਿਲਕੁਲ ਰੋਕ ਹੋਵੇਗੀ। ਅੱਜ ਉਹਨਾਂ ਨੇ ਬਿੱਲ ਉੱਥੋਂ ਦੀ ਪਾਰਲੀਮੈਂਟ ਵਿੱਚ ਲਿਆਂਦਾ, ਪੇਸ਼ ਕੀਤਾ, ਉਹ ਪਾਸ ਵੀ ਹੋ ਗਿਆ। ਹੁਣ ਆਸਟ੍ਰੇਲੀਆ ਦੇ ਵਿੱਚ ਧਿਆਨ ਦੇਣ ਵਾਲੀ ਗੱਲ ਹੈ ਕਿ ਮਾਪਿਆਂ ਦੀ ਜ਼ਿੰਮੇਵਾਰੀ ਅਹਿਮ ਹੋ ਗਈ ਹੈ, ਕਿਉਂਕਿ ਜੁਰਮਾਨਾ ਬਹੁਤ ਮੋਟਾ ਹੋਣਾ। ਹਾਲਾਂਕਿ ਜੇ ਪਤਾ ਨਹੀਂ ਲੱਗਿਆ ਕਿੰਨਾ ਕੁ ਜੁਰਮਾਨਾ, ਪਰ ਇੰਨਾ ਜ਼ਰੂਰ ਹੈ ਵੱਡੀ ਰਕਮ ਹੋ ਸਕਦੀ ਹੈ। ਜਦੋਂ ਬੱਚਿਆਂ ਦੀ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ, ਜਦੋਂ ਸੋਸ਼ਲ ਮੀਡੀਆ ਨੂੰ ਉਹਦਾ ਜ਼ਿੰਮੇਵਾਰ ਮੰਨਿਆ ਜਾਂਦਾ ਹੈ, ਤਾਂ ਆਸਟ੍ਰੇਲੀਆ ਪਹਿਲਾ ਮੁਲਕ ਹੈ ਜਿਸ ਨੇ ਇਹ ਫੈਸਲਾ ਲਿਆ। ਕੱਲ੍ਹ ਨੂੰ ਇਹ ਗੱਲਾਂ ਕੁਝ ਹੋਰ ਮੁਲਕਾਂ ਤੱਕ ਵੀ ਜਾ ਸਕਦੀਆਂ ਨੇ। ਪਿਛਲੇ ਦਿਨ ਹੀ ਖਬਰਾਂ ਆਈਆਂ ਸੀ ਕਿ ਬੱਚੇ ਸੋਸ਼ਲ ਮੀਡੀਆ ਤੇ ਇੰਨਾ ਖੁੱਭ ਚੁੱਕੇ ਨੇ, ਤਿੰਨ ਤੋਂ ਲੈ ਕੇ ਚਾਰ ਘੰਟੇ ਸਮਾਂ ਬਤੀਤ ਕਰ ਰਹੇ ਆ। ਇਹਦਾ ਮਤਲਬ ਜਿਹੜਾ ਬੱਚਾ ਤਿੰਨ ਤੋਂ ਚਾਰ ਘੰਟੇ ਫੋਨ ਦੇ ਉੱਪਰ ਸਮਾਂ ਬਤੀਤ ਕਰ ਰਿਹਾ ਹੈ, ਉਹਦੇ ਦਿਮਾਗ ਦੇ ਵਿੱਚ ਚੱਲਣ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੇ ਖੁਦ ਕਰਨੀਆਂ ਹੁੰਦੀਆਂ ਨੇ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਜੀ ਕਿੱਦਾਂ ਆਨਸਰ ਵੀਹ ਬੱਚੇ ਲੱਭ ਲੈਂਦੇ ਆ ਸੋਸ਼ਲ ਮੀਡੀਆ ਤੋਂ ਹੀ ਕਿ ਇਹਨੂੰ ਕਿੱਦਾਂ ਹੱਲ ਕਰਨਾ, ਕਿੱਦਾਂ ਨਹੀਂ ਕਰਨਾ। ਉਹਦੇ ਕਰਕੇ ਜਿਹੜੀ ਦਿਮਾਗ ਦੀ ਬ੍ਰੇਨਸਟਾਰਮਿੰਗ ਹੁੰਦੀ ਹੈ ਉਹ ਕਿਤੇ ਨਾ ਕਿਤੇ ਖਤਮ ਹੁੰਦੀ ਜਾਂਦੀ। ਆਸਟ੍ਰੇਲੀਆ ਸਰਕਾਰ ਨੇ ਸ਼ਾਇਦ ਇਸੇ ਕਰਕੇ ਇਹ ਫੈਸਲਾ ਲਿਆ ਹੋਵੇ। ਭਾਰਤ ਦੇ ਵਿੱਚ ਅੰਕੜੇ ਕਹਿੰਦੇ ਆ ਕਿ ਭਾਰਤ ਵਿੱਚ ਵੀ ਤਿੰਨ ਤੋਂ ਲੈ ਕੇ ਚਾਰ ਘੰਟੇ ਤੱਕ ਕੁਝ ਕੁ ਬੱਚੇ ਪੰਜ ਘੰਟੇ ਵੀ ਫੋਨ ਦਾ ਇਸਤੇਮਾਲ ਕਰ ਰਹੇ ਆ। ਉਹਨਾਂ ਦੀਆਂ ਉਂਗਲਾਂ ਤੋਂ ਲੈ ਕੇ ਅੰਗੂਠੇ ਤੇ ਕੂਹਣੀਆਂ ਤੱਕ ਸਰੀਰ ਜਿਹੜਾ ਇਹ ਹਿੱਸਾ ਕਮਜ਼ੋਰ ਹੁੰਦਾ ਜਾ ਰਿਹਾ, ਲਿਖਣ ਦੀ ਕਲਾ ਜਿਹੜੀ ਆ ਉਹ ਘਟਦੀ ਜਾ ਰਹੀ ਹੈ, ਬਦਲਦੀ ਜਾ ਰਹੀ ਹੈ। ਸੋ ਕਿਤੇ ਨਾ ਕਿਤੇ ਇਹ ਗੱਲਾਂ ਧਿਆਨ ਜ਼ਰੂਰ ਮੰਗਦੀਆਂ ਨੇ। ਆਸਟ੍ਰੇਲੀਆ ਨੇ ਅੱਜ ਇਹ ਫੈਸਲਾ ਲਿਆ। ਫੈਸਲਾ ਪਹਿਲੀ ਨਜ਼ਰੇ ਉੱਥੋਂ ਦੇ ਲੋਕ ਸਵੀਕਾਰ ਕਰਨਗੇ ਜਾਂ ਨਹੀਂ, ਇਹ ਸਮਾਂ ਦੱਸੇਗਾ, ਪਰ ਆਸਟ੍ਰੇਲੀਆ ਦੀ ਸਰਕਾਰ ਨੇ ਇਹ ਫੈਸਲਾ ਲੈ ਲਿਆ। ਸਰਕਾਰਾਂ ਜਦੋਂ ਫੈਸਲੇ ਲੈ ਲੈਂਦੀਆਂ ਨੇ, ਲੋਕਾਂ ਨੂੰ ਮੰਨਣਾ ਹੀ ਪੈਂਦਾ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਨ ਦਾ ਵੇਲਾ ਆ ਗਿਆ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤਾਂ ਟਿੱਪਣੀ ਜ਼ਰੂਰ ਸਾਂਝੀ ਕਰੋ, ਇੰਤਜ਼ਾਰ ਰਹੇਗਾ। ਮੈਨੂੰ navjeet ਨੂੰ ਦਿਓ ਇਜਾਜ਼ਤ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।